ਠੀਕ।
ਤੋਂ ਪਹਿਲਾਂ ਮੈਂ ਯੂਨਾਈਟਿਡ ਥੀਏਟਰ ਬਠਿੰਡਾ ਵੱਲੋਂ ਤੁਹਾਡੇ ਸਾਰੇ ਦੋਸਤਾਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਥੋੜ੍ਹੇ ਜਿਹੇ ਮੈਸੇਜ ਦੇ ਉੱਤੇ ਤੁਸੀਂ ਸਾਰੇ ਇਕੱਠੇ ਹੋ ਕੇ ਆਏ। ਅਸੀਂ ਅੱਜ ਤਕਲੀਫ ਤੁਹਾਨੂੰ ਇਹ ਦਿੱਤੀ ਹੈ ਵੀ ਸਾਡਾ ਯੂਨਾਈਟਿਡ ਥੀਏਟਰ ਜਿਹੜਾ ਕਿ ਹਰ ਸਾਲ ਰਮਾਇਣ ਕਰਦਾ ਹੈ, ਇਹ ਤਕਰੀਬਨ ਮੇਰਾ ਖਿਆਲ ਹੈ ਸ਼ਾਇਦ ਤੁਹਾਡੇ ਚੋਂ ਵੀ ਕਿਸੇ ਨੂੰ ਨਾ ਪਤਾ ਹੋਵੇ, ਜਦੋਂ ਗਾਂਧੀ ਗਰਾਊਂਡ ਦੇ ਵਿੱਚ ਮਾਲ ਰੋਡ ਨਹੀਂ ਸੀ ਹੁੰਦੀ, ਉੱਥੇ ਬੱਸ ਸਟੈਂਡ ਵੀ ਹੋਇਆ ਕਰਦਾ ਸੀ, ਇਹ ਵੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਉੱਥੇ ਇੱਕ ਟਾਕੀ ਚੱਲੀ, ਸਿਨੇਮਾ ਜਿਹਨੂੰ ਕਹਿੰਦੇ ਹਾਂ ਅਸੀਂ, ਪ੍ਰਕਾਸ਼ ਟਾਕੀ, ਉੱਥੇ ਯੂਨਾਈਟਿਡ ਥੀਏਟਰ ਦਾ ਇਹ ਰਮਾਇਣ ਹੋਇਆ ਕਰਦੀ ਸੀ ਬਹੁਤ ਪੁਰਾਣੀ। ਉੱਥੇ ਹੀ ਅਸੀਂ ਇਹ ਸ਼ਹੀਦ ਆਜ਼ਮ ਭਗਤ ਸਿੰਘ ਦਾ ਓਪੇਰਾ ਉਹ ਰਮਾਇਣ ਤੋਂ ਬਾਅਦ ਕਰਿਆ ਕਰਦੇ ਸੀ, ਜਿਹਦਾ ਕਿ ਸਰਦਾਰ ਤਰਲੋਚਨ ਸਿੰਘ ਰਿਆਸਤੀ ਆਪਣੇ ਸਾਬਕਾ ਮੰਤਰੀ ਸਵਰਗੀ ਹੈ, ਉਹ ਪਬਲਿਕ ਰਿਲੇਸ਼ਨ ਦੇ ਮੰਤਰੀ ਹੁੰਦੇ ਸੀ। ਉਹਨਾਂ ਨੇ ਇੱਕ ਵਾਰੀ ਇਹ ਭਗਤ ਸਿੰਘ ਦਾ ਓਪੇਰਾ ਦੇਖਿਆ ਤੇ ਉਹਨਾਂ ਨੇ ਫਿਰ ਸਾਨੂੰ ਇਹ ਗੱਲ ਕਹੀ। ਪੰਡਿਤ ਹੁਕਮ ਚੰਦ ਖਲੀਲੀ ਜੀ ਇਹਦੇ ਰਾਈਟਰ ਨੇ, ਜਿਨ੍ਹਾਂ ਨੇ ਇਹ ਓਪੇਰਾ ਲਿਖਿਆ ਹੈ, ਸਤਪਾਲ ਵਰਮਾ ਜੀ, ਗਿਆਨ ਸਰੀਨ ਜੀ, ਚਾਰਲੀ ਸਾਹਿਬ, ਇਹ ਸਾਰੇ ਹੀ ਇਕੱਠੇ ਹੋ ਕੇ ਇਸ ਨੂੰ ਕਰਿਆ ਕਰਦੇ ਸਨ। ਇਹ ਸਾਡੇ ਕੋਲੇ ਹੁਣ ਕਾਫੀ ਦੇਰ ਤੋਂ, ਚਾਲੀ ਸਾਲ ਤੋਂ ਤਕਰੀਬਨ ਇਹ ਭਗਤ ਸਿੰਘ ਦਾ ਓਪੇਰਾ ਅਸੀਂ ਨਹੀਂ ਕਰ ਸਕੇ ਕਿਸੇ ਕਾਰਨਾਂ ਕਰਕੇ। ਕੁਝ ਸਾਡੇ ਪੁਰਾਣੇ ਕਲਾਕਾਰ ਸੀਗੇ, ਉਹ ਰਿਟਾਇਰ ਹੋ ਗਏ, ਕੁਝ ਚਲੇ ਗਏ। ਉਹ ਫਿਰ ਲੋਕਾਂ ਦੀ ਡਿਮਾਂਡ ਦੇ ਉੱਤੇ ਅਸੀਂ ਐਤਕੀ, ਸਾਡੇ ਸਾਰੇ ਯੂਨਾਈਟਿਡ ਥੀਏਟਰ ਦੇ ਪ੍ਰਧਾਨ ਜੀ ਬੈਠੇ ਨੇ, ਢਿੰਗਰਾ ਸਾਹਿਬ ਸਾਰੇ ਹੀ ਬੈਠੇ ਨੇ, ਤੇ ਅਸੀਂ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਅਸੀਂ ਇਹ ਫੈਸਲਾ ਕੀਤਾ ਵੀ ਇਹ ਅਸੀਂ ਇੱਕ ਵਾਰੀ ਬਠਿੰਡੇ ਦੀ ਸਟੇਜ ਦੇ ਉੱਤੇ ਦੁਬਾਰਾ ਫਿਰ ਭਗਤ ਸਿੰਘ ਦਾ ਓਪੇਰਾ ਕਰੀਏ। ਸੋ ਅਸੀਂ ਇਹਦਾ ਫੈਸਲਾ ਕਰਦੇ ਹੋਏ ਇੱਕੀ ਤਾਰੀਖ ਨੂੰ, ਇੱਕੀ ਮਾਰਚ ਨੂੰ ਅਸੀਂ ਰੋਜ਼ ਗਾਰਡਨ ਵਿਖੇ ਜੋ ਗਾਰਗੀ ਸਾਹਿਬ ਦਾ ਉਹ ਸਟੇਡੀਅਮ ਬਣਾਇਆ ਹੈ, ਆਡੀਟੋਰੀਅਮ, ਉੱਥੇ ਅਸੀਂ ਇਹ ਕਰਨ ਜਾ ਰਹੇ ਹਾਂ। ਇਸ ਦਾ ਓਪੇਰੇ ਦਾ ਮਤਲਬ ਜੋ ਹੈ ਬਹੁਤ ਬੰਦਿਆਂ ਨੂੰ ਨਹੀਂ ਪਤਾ। ਓਪੇਰੇ ਦਾ ਮਤਲਬ ਢੀਂਗਰਾ ਸਾਹਿਬ ਤੁਹਾਨੂੰ ਦੱਸਣਗੇ ਵੀ ਓਪੇਰੇ ਦਾ ਮਤਲਬ ਕੀ ਹੁੰਦਾ। ਢੀਂਗਰਾ ਸਾਹਿਬ, ਦੇਖਣ ਵਾਲੀ ਗੱਲ ਕੀ ਹੈ, ਤਿੰਨ ਰੋਲ ਮੇਨ ਨੇ, ਇੱਕ ਅੰਗਰੇਜ਼ ਦਾ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਦਾ, ਇੱਕ ਭਗਤ ਸਿੰਘ ਦੀ ਮੰਗੇਤਰ ਦਾ। ਮੇਰੇ ਇੱਕ ਬੜੀ ਗੱਲ ਯਾਦ ਆਉਂਦੀ ਹੈ, ਅੰਗਰੇਜ਼ ਤੇ ਭਗਤ ਸਿੰਘ ਦੇ ਸਵਾਲ ਜਵਾਬ ਹੁੰਦੇ ਨੇ ਤੇ ਭਗਤ ਸਿੰਘ ਬੜੇ ਰੋਹਬ ਦੇ ਨਾਲ ਅੰਗਰੇਜ਼ ਨੂੰ ਡਾਂਟਦਾ ਹੈ ਤੇ ਅੰਗਰੇਜ਼ ਫਿਰ ਭਗਤ ਸਿੰਘ ਨੂੰ ਕੀ ਕਹਿੰਦਾ ਹੈ, ਤੇਰੀ ਭੋਲੀ ਸੂਰਤ ਦੇਖ ਕੇ ਮੈਨੂੰ ਤਰਸ ਗਿਆ ਸੀਗਾ, ਤੇਰੇ ਤਨ ਵਿੱਚ ਤੂੜੀ ਤੂੜ ਦਿਆਂ ਵਿੱਚ ਚੌਂਕ ਦਿਆਂ ਗੜਵਾ।
ਇਸ ਤਰ੍ਹਾਂ ਦੇ ਮੇਰਾ ਮਤਲਬ ਹੈ ਵੀ ਬਹੁਤ ਹੀ ਅੱਛੇ ਜੋਸ਼ ਭਰੇ ਇਸ ਭਗਤ ਸਿੰਘ ਦੇ ਓਪੇਰੇ ਦੇ ਵਿੱਚ ਨੇ। ਮੇਰੇ ਖਿਆਲ ਹੈ ਵੀ ਬਠਿੰਡੇ ਦੇ ਲੋਕ ਜਿਹਨੇ ਨਾ ਦੇਖਿਆ, ਮਿਸ ਕਰ ਗਿਆ, ਤੇ ਮਗਰੋਂ ਤੁਸੀਂ ਲੋਕਾਂ ਨੂੰ ਦੱਸਿਆ ਵੀ ਕਿਆ ਬਾਤ ਹੈ ਯਾਰ, ਇਹ ਦੇਖਣ ਯੋਗ ਸੀ, ਉਹ ਲੋਕ ਬਾਅਦ ਚ ਪਛਤਾਉਣਗੇ। ਇਸ ਲਈ ਮੈਂ ਸਾਰੇ ਬਠਿੰਡੇ ਦੇ ਭੈਣਾਂ ਭਰਾਵਾਂ ਨੂੰ, ਸਾਰੇ ਦੋਸਤਾਂ ਨੂੰ, ਖਾਸ ਕਰਕੇ ਬਠਿੰਡੇ ਦੇ ਨੌਜਵਾਨ ਸਾਥੀਆਂ ਨੂੰ ਇਹ ਬੇਨਤੀ ਕਰਦਾ ਵੀ ਇੱਕੀ ਤਰੀਕ ਨੂੰ ਉੱਥੇ ਪਹੁੰਚ ਕੇ ਜ਼ਰੂਰ ਇਹ ਭਗਤ ਸਿੰਘ ਦੇ ਓਪੇਰੇ ਨੂੰ ਦੇਖਣ ਤੇ ਦੇਖਣ ਵੀ ਕਿਵੇਂ ਹਿੰਦੁਸਤਾਨ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ ਗਿਆ ਹੈ ਤੇ ਕਿਵੇਂ ਇਹਨਾਂ ਲੋਕਾਂ ਨੇ, ਇਹਨਾਂ ਸ਼ਹੀਦਾਂ ਨੇ ਸ਼ਹੀਦੀਆਂ ਪਾਈਆਂ।
ਓਪੇਰਾ ਦੀ ਕੁਝ ਝਲਕੀਆਂ ਤੁਸੀਂ ਮੇਰੇ ਖਿਆਲ ਰਾਮਲੀਲਾ 'ਚ ਵੀ ਦਿਖਾਈਆਂ ਸੀ।
ਦਿਖਾਈਆਂ ਸੀ,
ਦਿਖਾਈ ਸੀ।
ਹਾਂਜੀ।
ਦਿਖਾਈਆਂ ਸੀ। ਤਿੰਨ ਕੁ ਸੀਨ ਦਿਖਾਏ ਸੀਗੇ। ਟੋਟਲ ਇਹ 'ਚ ਦਸ ਸੀਨ ਹੈ, ਟੋਟਲ ਦਸ ਸੀਨ ਹੈ। ਤਿੰਨ ਕੁ ਅਸੀਂ ਉੱਥੇ ਦਿਖਾਏ ਸੀ। ਇੱਕ ਟ੍ਰੇਲਰ ਕੀਤਾ ਸੀਗਾ ਵੀ ਇਹ ਅ, ਅਸੀਂ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ। ਅਸੀਂ ਤਿੰਨ ਸੀਨ ਦੇ ਵਿੱਚ ਪੂਰੇ ਕਾਮਯਾਬ ਹੋ ਗਏ। ਸਾਨੂੰ ਹੌਸਲਾ ਹੋ ਗਿਆ ਵੀ ਅਸੀਂ ਫੁੱਲ ਫਲੈਸ਼ ਓਪੇਰਾ ਕਰਾਂਗੇ। ਤੇ ਭਗਵਾਨ ਨੇ
ਤੁਸੀਂ ਇਸ ਨੂੰ ਤੁਸੀਂ ਇਹਨੂੰ ਸੰਭਾਲਣ ਦੀ ਗੱਲ ਕੀਤੀ ਸੀ ਵੀ ਇਹਨੂੰ ਸੰਭਾਲ ਕੇ ਰੱਖਣ ਦੀ। ਇਹ ਤੁਸੀਂ ਦੇਖੋ ਜੇ ਅਸੀਂ ਪੰਜਾਹ ਸਾਲ ਦਾ ਸੰਭਾਲ ਕੇ ਰੱਖਿਆ, ਸ਼ਾਇਦ ਨਾ ਪਤਾ ਹੋਇਆ, ਪੋਪਾ ਜੀ ਬੈਠੇ ਨੇ, ਪੰਡਿਤ ਹੁਕਮ ਚੰਦ ਖਲੀਲੀ ਦੇ ਬੇਟੇ, ਇਹਨਾਂ ਨੇ ਸਾਂਭ ਕੇ ਰੱਖਿਆ। ਉਹਨਾਂ ਦਿਨਾਂ 'ਚ ਪਤਾ ਨਹੀਂ ਕਿੰਨੇ ਕੁ ਪੈਸੇ ਇਹਨਾਂ ਨੂੰ ਆਫਰ ਹੋਏ ਬੰਬੇ ਤੋਂ ਵੀ ਸਾਨੂੰ ਇਹ ਓਪੇਰਾ ਦੇ ਦਿਓ, ਪਰ ਇਹ ਦਿੱਤਾ ਨਹੀਂ। ਵੀ ਸਾਡੇ ਬਜ਼ੁਰਗਾਂ ਦੀ ਯਾਦ ਹੈ ਤੇ ਉਹਨਾਂ ਦੀ ਲਿਖੀ ਹੋਈ ਹੈ। ਬੜੀ ਬਹੁਤ ਹੁਕਮ ਚੰਦ ਖਲੀਲੀ ਦੀ ਮੈਂ ਤੁਹਾਨੂੰ ਕੀ ਦੱਸਾਂ, ਤੁਰੇ ਜਾਂਦੇ ਗੀਤ ਲਿਖ ਦਿੰਦੇ, ਤੁਰੇ ਜਾਂਦੇ। ਅਸੀਂ ਇੱਥੋਂ ਇੱਕ ਕਾਰ 'ਚ ਬਾਗੇ ਜਿੱਥੇ ਆਪਣੀ ਝੀਲਾਂ ਗਈਆਂ ਉੱਥੋਂ ਤੱਕ ਜਾਣਾ ਸੀ। ਇੱਕ ਸੀਨ ਸੀਗਾ ਰਮਾਇਣ ਦਾ, ਵੀ ਅਸੀਂ ਕਿਹਾ ਵੀ ਫਲਾਣੀ ਤਰਜ਼ ਦਾ ਗੀਤ ਲਿਖਣਾ ਹੈ। ਤੁਸੀਂ ਇਹ ਦੇਖੋ ਵੀ ਆਉਂਦੇ ਤੇ ਜਾਂਦੇ ਸਾਡੇ ਕਾਰ 'ਚ ਬੈਠੇ ਉਹਨਾਂ ਨੇ ਗੀਤ ਲਿਖੇ।
ਬਹੁਤ ਕਲਾ ਸੀ।
ਬਹੁਤ ਹੀ ਵਧੀਆ ਰਾਈਟਰ ਤੇ ਬਹੁਤ ਹੀ ਵਧੀਆ ਮਿਊਜ਼ਿਕ ਡਾਇਰੈਕਟਰ ਸੀਗੇ। ਸੋ ਮੈਂ ਅਖੀਰ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਰਾਜ ਕਮਲ ਪੋਪੇ ਤੋਂ।
ਤੁਸੀਂ ਟਾਈਮ ਕੱਢ ਕੇ ਆਓ ਪਾਪਾ ਜੀ, ਤੁਸੀਂ ਵੀ। ਭਗਤ ਸਿੰਘ ਨੂੰ ਫਾਂਸੀ ਦਾ ਹੁਕਮ ਦਿੱਤਾ ਜਾਂਦਾ ਹੈ ਤੇ ਫਿਰ ਉਹ ਕਿਵੇਂ ਉਹਦਾ ਰੋਲ ਹੈ, ਰੋਣ ਦੀ ਗੱਲ ਕਰਦਾ, ਰੋਣ ਬੰਦ ਹੀ ਨਹੀਂ ਹੁੰਦਾ। ਬੱਚੜੇ ਮਰਨ ਤੇਰੇ ਵੇ ਫਰੰਗੀ ਆ।
ਲੁਧਿਆਣੇ ਵਿੱਚ ਓਪੇਰਾ ਇੱਕ ਸਟੇਜ ਦੀ ਲੁਪਤ ਹੁੰਦੀ ਕਲਾ ਹੈ। ਪੰਜਾਬ 'ਚ ਤਾਂ ਤਕਰੀਬਨ ਲੁਪਤ ਹੋ ਚੁੱਕੀ ਹੈ, ਬੰਗਾਲ ਵਗੈਰਾ 'ਚ ਹਜੇ ਵੀ ਇਹ ਓਪੇਰੇ ਚੱਲਦੇ ਨੇ। ਸਟੇਜ 'ਤੇ ਨਾਟਕ ਤਿੰਨ ਤਰ੍ਹਾਂ ਦੀ ਵਿਧਾ ਨਾਲ ਖੇਡਿਆ ਜਾਂਦਾ ਸੀ। ਪਹਿਲਾਂ ਹੁੰਦਾ ਸੀ ਕਿ ਡਾਇਲੋਗ ਇੱਕ ਦੂਸਰੇ ਨੂੰ ਬੋਲਣੇ, ਜਿਵੇਂ ਆਮ ਨਾਟਕ ਚੱਲਦੇ ਨੇ, ਪਾਤਰ ਡਾਇਲੋਗ ਬੋਲਦੇ ਨੇ, ਜਵਾਬ ਦਿੰਦਾ। ਉਹ ਸਭ ਤੋਂ ਸਿੰਪਲ ਜਿਹੜੀ ਨਾਟਕ ਦੀ ਕਲਾ ਉਹ ਹੈ। ਦੂਸਰੀ ਹੈਗੀ ਹੈ ਬੈਲੇ।
ਬੈਲੇ 'ਚ ਬੈਕਗਰਾਉਂਡ ਮਿਊਜ਼ਿਕ ਚੱਲਦਾ ਹੁੰਦਾ ਔਰ ਡਾਂਸ ਦੇ ਨਾਲ ਕਲਾਕਾਰ ਐਕਟਿੰਗ ਕਰਦੇ ਨੇ, ਉਹ ਡਰਾਮਾ ਪੂਰਾ ਕਰਦੇ ਨੇ, ਉਹਨੂੰ ਬੈਲੇ ਕਹਿੰਦੇ ਆ। ਔਰ ਤੀਸਰੀ ਜਿਹੜੀ ਮੁੱਖ ਹੋਰ ਕਲਾ ਸੀ, ਉਹਨੂੰ ਕਹਿੰਦੇ ਸੀ ਓਪੇਰਾ। ਓਪੇਰਾ ਮਤਲਬ ਗੀਤਾਂ 'ਚ ਨਾਟਕ, ਗੀਤਾਂ 'ਚ ਡਰਾਮਾ। ਗੀਤਾਂ 'ਚ ਹੀ ਸਾਰੇ ਐਕਸ਼ਨ ਕਰਨੇ ਆ, ਗੀਤਾਂ 'ਚ ਹੀ ਤੁਸੀਂ ਐਕਟਿੰਗ ਕਰਨੀ ਹੈ, ਗੀਤਾਂ 'ਚ ਹੀ ਉਹਦੇ ਜਵਾਬ ਦੇਣੇ ਆ। ਔਰ ਇਹ ਸਟੇਜ ਦੀ ਸਭ ਤੋਂ ਔਖੀ ਕਲਾ ਹੈ, ਕਿਉਂਕਿ ਗੀਤਾਂ ਦੇ ਨਾਲ ਤੁਸੀਂ ਆਪਣਾ ਐਕਸਪ੍ਰੈਸ਼ਨ ਵੀ ਦੇਣਾ। ਜੇ ਰੋਣ ਦਾ ਐਕਸਪ੍ਰੈਸ਼ਨ ਹੈ ਤਾਂ ਉਹ ਵੀ ਤੁਸੀਂ ਗੀਤਾਂ 'ਚ ਦੇਣਾ। ਅਗਰ ਤੁਹਾਨੂੰ ਨਹੀਂ ਅੱਛਾ ਲੱਗ ਰਿਹਾ, ਕੋਈ ਗੁੱਸੇ ਦਾ ਐਕਸਪ੍ਰੈਸ਼ਨ ਹੈ, ਉਹ ਵੀ ਗੀਤਾਂ 'ਚ ਦੇਣਾ। ਔਰ ਇਹ ਸਭ ਤੋਂ ਔਖੀ ਕਲਾ ਓਪੇਰਾ ਸਟੇਜ 'ਤੇ ਗਿਣੀ ਜਾਂਦੀ ਹੈ। ਔਰ ਸਾਨੂੰ ਫਖਰ ਹੈ ਇਸ ਗੱਲ ਦਾ ਕਿ ਯੂਨਾਈਟਿਡ ਥੀਏਟਰ ਬਠਿੰਡਾ ਇਸ ਕਲਾ ਨੂੰ ਪੁਨਰਜੀਵਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਇਸ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਕਿੰਨੇ ਕੁ ਜਿਹੜੇ ਕਿ ਆਪਣੀ ਟੀਮ?
ਇਸ 'ਚ ਤਕਰੀਬਨ ਪੰਦਰਾਂ ਦੇ ਕਰੀਬ ਕਲਾਕਾਰ ਹਿੱਸਾ ਲੈ ਰਹੇ ਨੇ ਜੀ। ਔਰ ਕੋਈ ਵੀ ਪ੍ਰੋਫੈਸ਼ਨਲ ਨਹੀਂ ਹੈਗਾ, ਸਾਰੇ ਸ਼ੌਕੀਆ ਕੰਮ ਕਰਦੇ ਨੇ। ਔਰ ਸਾਨੂੰ ਵਕਤ ਬੜਾ ਘੱਟ ਮਿਲਿਆ, ਪਰ ਫਿਰ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ ਕਿ ਅੱਛੇ ਕਲਾਕਾਰ, ਸੁਰੀਲੇ ਕਲਾਕਾਰ ਲਏ ਜਾਣ ਔਰ ਜਿਹੜੇ ਨਾਲ ਨਾਲ ਐਕਟਿੰਗ ਵੀ ਕਰ ਸਕਦੇ ਹੋਣ।
ਸਰ, ਇਹ ਜਿਹੜੇ ਕਲਾਕਾਰ ਹੈ, ਇਕੱਲੇ ਪੰਜਾਬ ਦੇ ਆ ਜਾਂ ਆਸੇ ਪਾਸੇ ਸਟੇਟਾਂ ਦੇ?
ਬਠਿੰਡੇ ਦੇ ਹੀ ਹੈ ਜੀ, ਇਕੱਲੇ ਬਠਿੰਡੇ ਦੇ।
ਬਠਿੰਡੇ।
ਸਰ, ਟਾਈਮਿੰਗ ਕਿੰਨੀ ਰਹੇਗੀ, ਕਿੰਨੇ ਡਿਊਰੇਸ਼ਨ ਦਾ ਹੈਗਾ ਤੇ ਐਂਟਰੀ ਕਿਵੇਂ ਹੋਏਗੀ?
ਇਹ ਕੀ ਕੀ
ਇੱਕ ਘੰਟੇ ਦਾ ਹੈ ਜੀ ਪੂਰਾ ਇਹ, ਔਰ ਛੇ ਵਜੇ ਸ਼ੁਰੂ ਕਰਾਂਗੇ ਅਸੀਂ। ਥੋੜ੍ਹੀਆਂ ਫਾਰਮੈਲਿਟੀਆਂ, ਉਪਚਾਰਿਕਤਾਵਾਂ ਹੁੰਦੀਆਂ, ਉਹ ਪੂਰੀਆਂ ਕਰਨ ਤੋਂ ਬਾਅਦ ਅਸੀਂ ਤਕਰੀਬਨ ਸਾਢੇ ਛੇ ਵਜੇ ਓਪੇਰਾ ਸ਼ੁਰੂ ਕਰਦੇ ਹਾਂ।
ਐਂਟਰੀ ਫ੍ਰੀ ਹੋਈ?
ਐਂਟਰੀ ਫ੍ਰੀ ਹੋਏਗੀ ਜੀ। ਕਾਰਡ ਅਸੀਂ ਦਿੱਤੇ ਆ ਸਾਡੇ ਮਿੱਤਰਾਂ ਨੂੰ, ਤੁਹਾਡੇ ਵਰਗੇ ਦੋਸਤਾਂ ਨੂੰ ਇਨਵਾਈਟ ਕਰਨ ਵਾਸਤੇ ਕਿ ਇੱਜ਼ਤ ਨਾਲ ਸਾਡੇ ਓਪੇਰੇ 'ਚ ਆਓ।
ਇਹਦੇ ਚ ਲੁਪਤ ਹੋਣ ਦਾ ਕਾਰਨ ਕੀ ਹੈ? ਕਿਉਂ
ਇਹ ਔਖੀ ਕਲਾ ਹੈ ਜੀ ਸਭ ਤੋਂ, ਕਿਉਂਕਿ ਗਾਇਕ ਨਹੀਂ ਅੱਛੇ ਮਿਲਦੇ ਔਰ ਓਪੇਰਾ ਗਾਇਕਾਂ ਤੋਂ ਬਿਨਾਂ ਚੱਲ ਨਹੀਂ ਸਕਦਾ।
ਇਹ ਲੋਕ ਆ, ਜਿਵੇਂ ਹੁਣ ਤੁਸੀਂ ਉਪਰਾਲਾ ਕੀਤਾ, ਲੱਗਦਾ ਵੀ ਇਸ ਤਰ੍ਹਾਂ ਜਿਵੇਂ ਲੁਪਤ ਹੋ ਰਹੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੂੰ ਸੰਭਾਲਣ ਦੀ ਵੀ ਲੋੜ ਆ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸੰਭਾਲ ਸਕੀਏ ਔਰ ਲੋ ਇਸ ਨੂੰ ਪੁਨਰਜੀਵਿਤ ਕਰ ਸਕੀਏ।
ਯੂਨਾਈਟਿਡ ਕਲੱਬ ਚਾਲੀ ਸਾਲ ਬਾਅਦ ਓਪੇਰਾ ਕਰਨ ਜਾ ਰਹੀ ਹੈ ਅਤੇ ਜਿਹੜੀ ਸਾਡੀ ਕਲੱਬ ਹੈਗੀ ਹੈ, ਇਹਦੇ 'ਚ ਅਸੀਂ ਕੋਈ ਐਂਟਰੀ ਫੀਸ ਨਹੀਂ ਰੱਖੀ, ਕਿਸੇ ਤੋਂ ਸਪੋਂਸਰ ਨਹੀਂ ਕਰਾਇਆ, ਸਾਰਾ ਫ੍ਰੀ ਹੈ, ਫ੍ਰੀ ਐਂਟਰੀ ਹੈ। ਅਤੇ ਓਪੇਰਾ ਛੇ ਵਜੇ ਦਾ ਟਾਈਮ ਰੱਖਿਆ, ਅੱਠ ਵਜੇ ਤੱਕ ਅਸੀਂ ਡੇਢ ਕੁ ਘੰਟੇ ਦਾ ਹੈਗਾ ਹੈ ਸ਼ੋਅ ਪੂਰਾ, ਸਵਾ ਡੇਢ ਘੰਟੇ ਦਾ। ਅਤੇ ਯੂਨਾਈਟਿਡ ਕਲੱਬ ਅਸੀਂ ਬਹੁਤ ਦੇਰ ਤੋਂ ਰਾਮਲੀਲਾ ਕਰਦੇ ਆ ਰਹੇ ਹਾਂ, ਦਸ ਗਿਆਰਾਂ ਸਾਲ ਤੋਂ, ਅਤੇ ਸਾਡੀ ਇੱਛਾ ਸੀ ਵੀ ਭਗਤ ਸਿੰਘ ਬਾਅਦ 'ਚ ਖੇਲਿਆ ਕਰੀਏ, ਕੁਛ ਵਜ੍ਹਾ ਨਾਲ ਅਸੀਂ ਨਹੀਂ ਕਰ ਪਾਏ ਅਤੇ ਸਾਡੀ ਕਮੀਆਂ ਸੀਗੀਆਂ, ਸਾਨੂੰ ਕਲਾਕਾਰ ਨਹੀਂ ਲੱਭ ਰਹੇ ਸੀ ਇਹਨਾਂ ਦੇ। ਹੁਣ ਸਾਨੂੰ ਕਲਾਕਾਰ ਮਿਲ ਗਏ, ਬਹੁਤ ਸੁਰੀਲੇ ਕਲਾਕਾਰ ਹੈ। ਸਾਨੂੰ ਡੇਢ ਮਹੀਨੇ ਦੀ ਮਿਹਨਤ ਕਰਨੀ ਪੈ ਰਹੀ ਹੈ ਅਤੇ ਅਸੀਂ ਐਂ ਲਾ ਲਓ ਵੀ ਸਵੇਰ ਤੋਂ ਲੈ ਕੇ ਗਿਆਰਾਂ ਵਜੇ ਤੱਕ ਰਿਹਰਸਲ ਕਰਦੇ ਹਾਂ। ਅੱਜ ਵੀ ਕਰਾਂਗੇ, ਕੱਲ੍ਹ ਵੀ ਕਰਾਂਗੇ ਅਤੇ ਪਰਸੋਂ ਦਾ ਓਪੇਰਾ ਹੋ ਹੈਗਾ ਹੀ ਹੈ ਇੱਕੀ ਦਿਨ ਦਾ। ਅਤੇ ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਅ, ਸਾਨੂੰ ਹਾਈਲਾਈਟਸ ਕਰੋ ਕਲੱਬ ਨੂੰ ਕਿ ਲੋਕ ਉੱਥੇ ਆਉਣ ਤੇ ਜਿੰਨੀ ਸੀਟ ਲੱਗੀ ਹੈ, ਮੈਂ ਚਾਹੁੰਦਾ ਵੀ ਉਹ ਤੋਂ ਵੱਧ ਲੋਕ ਉੱਥੇ ਪਹੁੰਚਣ। ਲੋਕਾਂ ਨੂੰ ਲੱਗਿਆ ਸੀਟਾਂ ਤਾਂ ਭਰ ਗਈਆਂ, ਅਸੀਂ ਗਾਂਹ ਨੂੰ ਕਦੇ ਹੋਊਗਾ ਤੇ ਪਹਿਲਾਂ ਜਾ ਕੇ ਸੀਟਾਂ ਰੋਕਾਂਗੇ। ਜੈ ਸ਼੍ਰੀ ਰਾਮ।
ਸਭ ਤੋਂ ਹੁਣੇ ਤੁਸੀਂ ਗੱਲ ਕਰ ਰਹੇ ਸੀਗੇ, ਇਹ ਓਪੇਰਾ ਵੀ ਮੁਸ਼ਕਿਲ ਕਿਉਂ ਹੋਇਆ ਸਾਨੂੰ, ਕਿਉਂਕਿ ਇਹਦੇ ਵਿੱਚ ਲਗਭਗ ਪੈਂਹਠ ਟਿਊਨਾਂ ਹੈ। ਉਹ ਸਾਰੀਆਂ ਟਿਊਨਾਂ ਨੂੰ ਦੁਬਾਰੇ ਤੋਂ ਯਾਦ ਕੀਤਾ, ਸਾਰੇ ਕਲਾਕਾਰਾਂ ਨੂੰ ਯਾਦ ਕਰਾਈਆਂ ਜਿੱਥੇ ਸਾਨੂੰ ਕੋਈ, ਕਿਉਂਕਿ ਇਹ ਸਾਡੇ ਕੋਲੇ ਉਰਦੂ 'ਚ ਲਿਖਿਆ ਹੋਇਆ ਸੀ, ਉਹ ਪੜ੍ਹਨ ਦੀ ਮੁਸ਼ਕਿਲ ਸੀ। ਜਿੰਨੇ ਸਾਡੇ ਪੁਰਾਣੇ ਸਾਡੇ ਨਾਲ ਜੁੜੇ ਹੋਏ ਲੋਕ ਸੀ, ਸਾਰਿਆਂ ਤੋਂ ਇਹ ਇਕੱਠਾ ਕੀਤਾ। ਜਿੱਥੇ ਕੋਈ ਲਫ਼ਜ਼ ਅਟਕਦਾ ਸੀ, ਉਹ ਉਹਨਾਂ ਤੋਂ ਪੁੱਛਿਆ। ਸਾਰੀਆਂ ਟਿਊਨਾਂ ਤਕਰੀਬਨ ਜਿਨ੍ਹਾਂ ਨੂੰ ਵੀ ਅਸੀਂ ਹੁਣ ਤਕਰੀਬਨ ਅਸੀਂ ਪੰਜ ਸੌ ਕਾਰਡ ਵੰਡਿਆ, ਪੰਜ ਸੌ ਚੋਂ ਸਾਢੇ ਚਾਰ ਸੌ ਕਾਰਡ ਉਹਨਾਂ ਲੋਕਾਂ ਨੂੰ ਵੰਡਿਆ ਜਿਹੜੇ ਪੁਰਾਣੇ ਸਾਡੇ ਨਾਲ ਜੁੜੇ ਹੋਏ ਸੀ। ਤਾਂ ਉਹਨਾਂ ਨੇ ਸਾਨੂੰ ਜਾਂਦਿਆਂ ਨੂੰ, ਜਿਵੇਂ ਅਗਰਵਾਲ ਸਾਹਿਬ ਨੇ ਸੁਣਾਇਆ ਨਾ ਹੁਣ ਡਾਇਲੋਗ, ਉਵੇਂ ਉਹਨਾਂ ਨੇ ਸਾਨੂੰ ਡਾਇਲੋਗ ਸੁਣਾਏ। ਇਹ ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ ਸੀ। ਜਿਹੜੀ ਤੁਸੀਂ ਰੋਣ ਦੀ ਗੱਲ ਕਰ ਰਹੇ ਹੋ, ਦਿੱਲੀ ਸ਼ੋਅ ਹੋਇਆ ਸੀ, ਫਾਦਰ ਸਾਹਿਬ ਨੂੰ ਪਤਾ ਲੱਗਿਆ ਵੀ ਭਗਤ ਸਿੰਘ ਦੇ ਮਾਤਾ ਜੀ ਆ ਰਹੇ ਆ, ਤਾਂ ਉਦੋਂ ਉਹਨਾਂ ਨੇ ਉਹਨਾਂ ਨੂੰ ਸਟੇਜ 'ਤੇ ਬਿਠਾ ਕੇ ਉਸੇ ਦਿਨ ਇੱਕ ਗੀਤ ਲਿਖਿਆ ਸੀ ਆ, ਜਿਹੜਾ ਅਸੀਂ ਸੁਣਾਵਾਂਗੇ ਵੀ ਮਾਏ ਰੋਈ ਨਾ ਲਾਲ ਤੇਰੇ ਚਾਲੀ ਨੀ ਕਰੋੜ। ਉਹ ਭਗਤ ਸਿੰਘ ਜੀ ਦੇ ਮਾਤਾ ਜੀ ਨੂੰ ਛੱਡ ਕੇ ਬਾਕੀ ਸਾਰੀ ਦੁਨੀਆ ਰੋ ਰਹੀ ਸੀ। ਉਹ ਇਹ ਇਮੋਸ਼ਨਲ ਹੈ ਜੀ, ਦੇਖੋਗੇ। ਅਸੀਂ ਇੱਕ ਮੈਂ ਪਰਸਨਲੀ ਸਾਰੀ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਦਰਸ਼ਕ ਦੀ ਬਜਾਏ ਸਾਡੇ ਗੁਰੂ ਬਣ ਕੇ ਦੇਖਣ ਆਓ, ਕਿਉਂਕਿ ਇਹਦੇ ਵਿੱਚ ਕਮੀਆਂ ਹੋਣਗੀਆਂ। ਚਾਲੀ ਸਾਲਾਂ ਬਾਅਦ ਹੋ ਰਿਹਾ, ਜਿੰਨੇ ਸਾਡੇ ਕਲਾਕਾਰ ਹੈ ਉਹਨਾਂ ਨੇ ਅੱਜ ਤੱਕ ਉਹ ਮੇਰਾ ਦੇਖਿਆ ਨਹੀਂ, ਕਰਨਾ ਤਾਂ ਦੂਰ ਦੀ ਗੱਲ ਹੈ। ਗੁਰੂ ਜਿਵੇਂ ਆਪਦੇ ਸ਼ਿਸ਼ਿਆਂ ਨੂੰ ਝਿੜਕਦਾ ਵੀ ਹੈ ਪਿਆਰ ਨਾਲ ਤੇ ਸਮਝਾਉਂਦਾ ਵੀ ਹੈ, ਤੁਸੀਂ ਸਾਰੇ ਦਰਸ਼ਕ ਉਵੇਂ ਆਓ। ਜਿਹੜੀਆਂ ਸਾਡੀਆਂ ਕਮੀਆਂ ਤਾਂ ਕਿ ਅਸੀਂ ਅਗਲੇ ਸ਼ੋਅ 'ਚ ਉਹਨੂੰ ਦੂਰ ਕਰ ਸਕੀਏ। ਸਾਡੀ ਇਹੀ ਤੁਹਾਨੂੰ ਅਰਜ਼ ਹੈ, ਆਪਦੇ ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਸ਼ਹੀਦਾਂ ਦੀਆਂ ਕੁਰਬਾਨੀਆਂ ਕੀ ਸੀ। ਆਪਣੇ ਆਪਾਂ ਜੋ ਆਜ਼ਾਦੀ ਮਾਣ ਰਹੇ ਹਾਂ, ਉਹਦੇ ਪਿੱਛੇ ਕਿੰਨੇ ਲੋਕਾਂ ਦੀਆਂ ਕੁਰਬਾਨੀਆਂ ਸੀ ਤੇ ਕਿਵੇਂ ਉਹਨਾਂ ਨੇ ਤਸੀਹੇ ਝੱਲੇ। ਹਾਂਜੀ।
ਤੁਸੀਂ ਕਿਹਾ ਜੀ ਅਗਲੇ ਸ਼ੋਅ 'ਚ ਜਿਵੇਂ ਅਸੀਂ ਜਾਰੀ ਰੱਖਾਂਗੇ।